ਹੈਲੋ ਬੱਚਿਓ, ਨੈਕਸਟ ਚਿੱਠੀ ਪੱਤਰ। ਆਪਣੇ ਮਿੱਤਰ ਸਹੇਲੀ ਨੂੰ ਗਰਮੀਆਂ ਦੀਆਂ ਛੁੱਟੀਆਂ ਤੁਹਾਡੇ ਕੋਲ ਆ ਕੇ ਗੁਜ਼ਾਰਨ ਲਈ ਆਖੋ। ਠੀਕ ਹੈ, ਇਹ ਐਪਲੀਕੇਸ਼ਨ ਅਸੀਂ ਬਿਨੇ ਆਪਣੇ ਚਿੱਠੀ ਪੱਤਰ ਕਿੱਦਾਂ ਲਿਖਣਾ ਆ? ਪ੍ਰੀਖਿਆ ਭਵਨ ਐਡਰੈਸ ਦੇ ਵਿੱਚ ਜੋ ਸ਼ਹਿਰ ਹੈ ਤੁਹਾਡਾ, ਉਹ ਲਿਖਣਾ ਆ ਤੇ ਇੱਥੇ ਮਿਤੀ ਪਾਣੀ, ਠੀਕ ਹੈ। ਪਿਆਰੇ ਮਿੱਤਰ ਰਾਜਨ ਕੋਮਾ, ਖੁਸ਼ ਰਹੋ। ਮੈਂ ਇਸ ਪੱਤਰ ਰਾਹੀਂ ਆਪ ਜੀ ਨੂੰ ਆਪਣੇ ਕੋਲ ਪਟਿਆਲੇ ਛੁੱਟੀਆਂ ਬਿਤਾਉਣ ਦਾ ਸੱਦਾ ਦਿੰਦਾ ਹਾਂ। ਪਿਆਰੇ ਮਿੱਤਰ, ਆਪਾਂ ਕਈ ਮਹੀਨਿਆਂ ਬਾਅਦ ਇਕੱਠੇ ਹੋਵਾਂਗੇ। ਅਸੀਂ ਕੁਝ ਦਿਨ ਘਰ ਬਿਤਾਵਾਂਗੇ ਅਤੇ ਨਾਲੇ ਸਕੂਲ ਤੋਂ ਮਿਲਿਆ ਕੰਮ ਮੁਕਾ ਲਵਾਂਗੇ। ਫਿਰ ਆਪਾਂ ਇੱਕ ਹਫ਼ਤੇ ਲਈ ਡਲਹੌਜ਼ੀ ਜਾਵਾਂਗੇ ਅਤੇ ਪਹਾੜੀ ਇਲਾਕੇ ਦਾ ਖੂਬ ਆਨੰਦ ਮਾਣਾਂਗੇ। ਮੇਰੇ ਮੰਮੀ ਪਾਪਾ ਵੀ ਆਪਣੇ ਨਾਲ ਜਾਣਗੇ। ਮੈਨੂੰ ਉਮੀਦ ਹੈ ਤੂੰ ਵੀ ਆਪਣੇ ਮੰਮੀ ਪਾਪਾ ਨੂੰ ਮਨਾ ਲਵੇਂਗਾ ਅਤੇ ਪੱਚੀ ਮਈ ਤੱਕ ਮੇਰੇ ਕੋਲ ਪੁੱਜ ਜਾਵੇਂਗਾ। ਵੇਖੀਂ, ਮੈਨੂੰ ਨਿਰਾਸ਼ ਨਾ ਕਰੀਂ। ਠੀਕ ਹੈ, ਇਹ ਹੋ ਤੇਰਾ ਮਿੱਤਰ, ਆਪਣੇ ਮਿੱਤਰ ਦਾ ਨਾਮ ਲਿਖ ਦੇਣਾ ਆ ਤੇ ਇੱਥੇ ਟਿਕ ਲਾ ਦੇਣੀ ਆ, ਜੋ ਵੀ ਐਡਰੈਸ ਆ ਉਹਨਾਂ ਦਾ, ਸਤੀਸ਼ ਗੁਪਤਾ, ਅਠਾਰਾਂ, ਫਰੈਂਡਸ ਕਲੋਨੀ, ਫਗਵਾੜਾ। ਠੀਕ ਹੈ, ਇੱਦਾਂ ਇਹ ਅਸੀਂ ਇੱਦਾਂ ਚਿੱਠੀ ਪੱਤਰ ਲਿਖਣਾ ਆ, ਠੀਕ ਹੈ, ਆਪਣੇ ਮਿੱਤਰ ਜਾਂ ਸਹੇਲੀ ਨੂੰ ਗਰਮੀਆਂ ਦੀਆਂ ਛੁੱਟੀਆਂ ਤੁਹਾਡੇ ਕੋਲ ਆ ਕੇ ਗੁਜ਼ਾਰਨ ਲਈ। ਠੀਕ ਹੈ, ਨੈਕਸਟ ਅਸੀਂ ਹੋਰ ਕਰਾਂਗੇ, ਨੈਕਸਟ ਕਿਸੇ ਹੋਰ ਟੌਪਿਕ ਤੇ ਕਰਦੇ ਹਾਂ।